Akaal movie ਦਾ ਨਾਮ ਲੈ ਰਿਹਾ ਸੀਗਾ, ਇੱਕ ਨੂਰ ਆ ਗਿਆ ਚਿਹਰੇ ਦੇ ਉੱਤੇ ਜਦੋਂ ਪੰਜਾਬੀ ਸਿਨੇਮਾ ਦਾ ਮੈਂ ਦਿੱਤਾ ਨਾਮ ਵੀ ਮਿਆਰ ਉੱਚਾ ਹੋ ਰਿਹਾ, ਉਹ ਕਿਵੇਂ ਦਾ ਲੱਗ ਰਿਹਾ ਹੁਣ?
ਦੇਖੋ, ਐਕਟਰ ਲਈ ਤਾਂ ਉਹਦੀ ਹਰ ਫਿਲਮ ਹੀ ਉਹਦੇ ਚਿਹਰੇ ਦਾ ਨੂਰ ਹੁੰਦਾ, ਪਰ ਅਕਾਲ ਦਾ ਇਹ ਹੈ ਕਿ ਅਕਾਲ ਇੱਕ ਬਹੁਤ ਵੱਡੇ ਪੱਧਰ ਦੀ ਫਿਲਮ ਹੈ।
ਜੀ।
ਇੱਦਾਂ ਦੀਆਂ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਨੇ।
ਜੀ।
ਜਿਹੜੀ ਸਾਡੇ ਰੀਅਲ ਇਤਿਹਾਸ ਹੈ, ਉਹਦੇ 'ਚੋਂ ਜੇ ਫਿਲਮਾਂ ਬਣਨ ਤਾਂ ਜ਼ਿਆਦਾ ਅੱਛੀ ਗੱਲ ਹੈ।
ਜੀ।
ਅਕਾਲ ਨੇ ਵੀ ਬਹੁਤ ਸਾਰੇ ਰਾਹ ਖੋਲ੍ਹ ਦੇਣੇ ਆ ਕਿ ਨਹੀਂ, ਪੰਜਾਬੀ ਸਿਨੇਮਾ ਇਸ ਨਜ਼ਰੀਏ ਨਾਲ ਵੀ ਦੇਖਿਆ ਜਾ ਸਕਦਾ।
ਜੀ। ਤਾਂ ਕਿਵੇਂ ਦਾ ਲੱਗਦਾ ਸੀਗਾ ਬਈ ਸਕ੍ਰਿਪਟ ਪੜ੍ਹ ਕੇ, ਫਿਰ ਉਹਦੀ ਸ਼ੂਟਿੰਗ ਵੇਖੀ ਤੁਸੀਂ ਵੀ ਇੰਨਾ ਬਰੀਕੀ ਦੇ ਨਾਲ ਕੰਮ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਇਸ ਤੇ?
ਦੇਖੋ, ਜਿੱਦਾਂ ਦਾ ਕੰਮ ਅਕਾਲ ਤੇ ਹੋਇਆ, ਅਕਾਲ ਇਹ ਕੋਈ ਥੋੜੇ ਮਹੀਨੇ ਜਾਂ ਕੁਝ ਸਾਲਾਂ ਦੀ ਮਿਹਨਤ ਨਹੀਂ ਹੈ, ਬਾਈ ਬਹੁਤ ਟਾਈਮ ਪਹਿਲਾਂ ਤੋਂ ਬਣਾਉਣ ਨੂੰ ਫਿਰਦੇ ਸੀ।
ਜੀ।
ਤਾਂ ਇਹਦਾ ਜਿਹੜਾ ਸੈੱਟ ਬਣਾਇਆ, ਇਹਦੇ ਸੈੱਟ ਤੇ ਮਿਹਨਤ ਕੀਤੀ, ਕਾਸਟਿਊਮ, ਆਰਟ, ਜਿੰਨਾ ਵੀ ਹੈ, ਮੇਕਅਪ, ਜਿੰਨਾ ਵੀ ਤਾਮਜਾਮ ਇਕੱਠਾ ਕੀਤਾ, ਬਹੁਤ ਜ਼ਿਆਦਾ ਮਿਹਨਤ ਲੱਗੀ ਇਹਨਾਂ ਤੇ, ਦਿਖਦੀ ਹੈ। ਅਰਦਾਸ ਨੇ ਵੀ ਕਾਫੀ ਦਰਸ਼ਕ ਜੋੜ ਕੇ ਦਿੱਤੇ, ਬੀਬੀ ਰਜਨੀ ਨੇ ਕਾਫੀ ਦਰਸ਼ਕ ਜੋੜ ਕੇ ਦਿੱਤੇ, ਤਾਂ ਉਵੇਂ ਇਹ ਵੀ ਫਿਲਮ ਕਾਫੀ ਸਾਰੇ ਦਰਸ਼ਕ ਨਵੇਂ ਖਿੱਚ ਕੇ ਲੈ ਕੇ ਆਊਗੀ।
ਜੀ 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 ਹਾਂ, ਬੀਬੀ ਰਜਨੀ। ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। 10 ਅਪ੍ਰੈਲ ਨੂੰ ਪੰਜਾਬੀਆਂ ਦੇ ਵਿੱਚ ਇੱਕ ਅਲੱਗ ਤਰੀਕੇ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹੁਣ ਭਾਰਤ ਭਰ ਦੇ ਵਿੱਚ ਵੀ ਜੇਕਰ ਮੈਂ ਪੰਜਾਬੀ ਸਿਨੇਮਾ ਦੇ ਮਿਆਰ ਦੀ ਗੱਲ ਕਰਾਂ ਤਾਂ ਕਾਫੀ ਜ਼ਿਆਦਾ ਉਤਸ਼ਾਹ, ਹੁਣ ਬੇਸਬਰੀ ਦੇ ਨਾਲ ਲੋਕ ਉਸ ਨੂੰ ਇੰਤਜ਼ਾਰ ਕਰਦੇ ਨੇ। ਅਪ੍ਰੈਲ ਦੀ ਗੱਲ, 10 ਅਪ੍ਰੈਲ ਦੀ ਕਿਉਂ ਗੱਲ ਕੀਤੀ ਮੈਂ? ਕਿਉਂਕਿ Akaal Movie ਆ ਰਹੀ ਹੈ। ਪਿੱਛੇ ਤੁਸੀਂ ਪੋਸਟਰ ਦੇਖ ਸਕਦੇ ਹੋ। Akaal Movie ਦੇ ਵਿੱਚ ਕੁਝ ਅਹਿਮ ਕਿਰਦਾਰ ਸਾਡੇ ਨਾਲ ਮੌਜੂਦ ਨੇ। ਸੋ rang dev ਬਾਈ ਮਿਲੇ ਨੇ, ਆਪਾਂ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਗੱਲਾਂ ਬਾਤਾਂ ਦੀ ਚਰਚਾ ਕਰਾਂਗੇ। ਬਾਈ, Akaal Movie ਦਾ ਨਾਮ ਲੈ ਰਿਹਾ ਸੀਗਾ, ਇੱਕ ਨੂਰ ਆ ਗਿਆ ਚਿਹਰੇ ਦੇ ਉੱਤੇ ਜਦੋਂ ਪੰਜਾਬੀ ਸਿਨੇਮਾ ਦਾ ਮੈਂ ਦਿੱਤਾ ਨਾਮ ਵੀ ਮਿਆਰ ਉੱਚਾ ਹੋ ਰਿਹਾ, ਉਹ ਕਿਵੇਂ ਦਾ ਲੱਗ ਰਿਹਾ ਹੁਣ ਫਿਰ ਤੁਹਾਨੂੰ?
ਦੇਖੋ, ਐਕਟਰ ਲਈ ਤਾਂ ਉਹਦੀ ਹਰ ਫਿਲਮ ਹੀ ਉਹਦੇ ਚਿਹਰੇ ਦਾ ਨੂਰ ਹੁੰਦਾ, ਪਰ ਅਕਾਲ ਦਾ ਇਹ ਹੈ ਕਿ ਅਕਾਲ ਇੱਕ ਬਹੁਤ ਵੱਡੇ ਪੱਧਰ ਦੀ ਫਿਲਮ ਹੈ, ਬਹੁਤ ਅੱਛਾ ਸਬਜੈਕਟ ਹੈ।
ਜੀ।
ਸਬਜੈਕਟ ਜਿਵੇਂ ਪਹਿਲਾਂ ਵੀ ਅੱਛੇ ਹੈ, ਹਰ ਇੱਕ ਫਿਲਮ ਦਾ ਆਪਣਾ ਆਪਣਾ ਇੱਕ ਅਹਿਮ ਰੋਲ ਹੁੰਦਾ ਹੈ ਸੁਸਾਇਟੀ ਵਾਸਤੇ।
ਹੂੰ
ਤਾਂ ਅਕਾਲ ਦਾ ਸਾਡੇ ਜਿਹੜੇ ਹੈਗੇ ਆ ਬੱਚਿਆਂ ਵਾਸਤੇ, ਜਿਹੜਾ ਸਾਡਾ ਇਤਿਹਾਸ ਹੈ, ਉਹਦੇ ਵਾਸਤੇ ਬਹੁਤ ਵੱਡਾ ਰੋਲ ਹੈ, ਬਹੁਤ ਵੱਡਾ ਯੋਗਦਾਨ ਰਹੇਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਇੱਦਾਂ ਦੀਆਂ ਫਿਲਮਾਂ ਇਹਨਾਂ ਨੂੰ ਦੇਖ ਕੇ ਇੱਦਾਂ ਦੀਆਂ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਨੇ।
ਹੂੰ ਜੀ। ਜੀ। ਜੀ।
ਜਿਹੜੀ ਸਾਡੇ ਰੀਅਲ ਇਤਿਹਾਸ ਹੈ, ਉਹਦੇ 'ਚੋਂ ਜੇ ਫਿਲਮਾਂ ਬਣਨ ਤਾਂ ਜ਼ਿਆਦਾ ਅੱਛੀ ਗੱਲ ਹੈ, ਕਿਉਂਕਿ ਸਾਡੇ ਬੱਚੇ ਹੈ, ਨਵੀਂ ਜਨਰੇਸ਼ਨ ਹੈ।
ਹੂੰ ਜੀ।
ਜਿਵੇਂ ਬੀਬੀ ਰਜਨੀ ਫਿਲਮ ਆਈ ਸੀ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਬੀਬੀ ਰਜਨੀ ਦਾ ਕਿੱਸਾ।
ਜੀ।
ਉਹ ਇਤਿਹਾਸ ਹੈ, ਮਿਥਿਹਾਸ ਹੈ, ਬਾਅਦ ਦੀ ਗੱਲ ਹੈ, ਪਰ ਉਹ ਕਿੱਸਾ ਬਹੁਤ ਘੱਟ ਲੋਕਾਂ ਨੂੰ ਪਤਾ।
ਹੂੰ
ਆਪਾਂ ਬਚਪਨ 'ਚ ਸੁਣਿਆ ਸੀਗਾ, ਪਰ ਉਸ ਤੋਂ ਬਾਅਦ ਇੱਕ ਫਿਲਮ ਵੀ ਦੇਖੀ ਸੀਗੀ, ਫਿਰ ਉਹ ਜਦੋਂ ਆਪਾਂ ਪੰਜਾਬੀ 'ਚ ਦੇਖੀ ਤਾਂ ਹੋਰ ਅੱਛਾ ਲੱਗਿਆ।
ਜੀ। ਜੀ। ਜੀ।
ਉਵੇਂ ਜਿਵੇਂ ਹੁਣ ਅਕਾਲ ਹੈ, akaal ਨੇ ਵੀ ਬਹੁਤ ਸਾਰੇ ਰਾਹ ਖੋਲ੍ਹ ਦੇਣੇ ਆ ਕਿ ਨਹੀਂ, ਪੰਜਾਬੀ ਸਿਨੇਮਾ ਇਸ ਨਜ਼ਰੀਏ ਨਾਲ ਵੀ ਦੇਖਿਆ ਜਾ ਸਕਦਾ।
ਜੀ ਜੀ।
ਤਾਂ ਉੱਤੋਂ ਧਰਮਾ ਪ੍ਰੋਡਕਸ਼ਨ ਨਾਲ ਆ ਗਈ, ਤਾਂ ਹੋਰ ਵੀ ਚਾਰ ਚੰਨ ਲੱਗ ਗਏ।
ਬਾਈ, ਜਦੋਂ ਆਪਾਂ ਗੱਲ ਕਰਦੇ ਹਾਂ ਇੱਕ ਨਾਟਕਕਾਰ ਦੇ ਵਾਸਤੇ ਸਕ੍ਰਿਪਟਿੰਗ ਜਦੋਂ ਆਉਂਦੀ ਹੈ ਤਾਂ ਇੱਕ ਅਲੱਗ ਤਰੀਕੇ ਦਾ ਨੂਰ ਹੋ ਜਾਂਦਾ, ਬੰਦਾ ਉਹਦੀ ਡੈਪਥ ਦੇ ਵਿੱਚ ਜਾਂਦਾ ਵੀ ਇਸ ਦੇ ਅਲੱਗ-ਅਲੱਗ ਵੱਖਰੋ ਵੱਖਰੇ ਜਿਹੜੇ ਢੰਗ ਨੇ ਉਹਨਾਂ ਨੂੰ ਵੇਖਿਆ ਜਾਵੇ।
ਜੀ ਜੀ
ਜਦੋਂ ਤੁਸੀਂ ਇਸ ਮੂਵੀ ਦੇ ਸੈੱਟ ਦੇ ਉੱਤੇ ਪਹੁੰਚੇ, ਜਦੋਂ ਕਿਰਦਾਰ ਦੇ ਬਾਰੇ ਸੁਣਿਆ ਤਾਂ ਕਿਵੇਂ ਦਾ ਲੱਗਿਆ ਸੀਗਾ ਵੀ ਸਕ੍ਰਿਪਟਿੰਗ ਦੇ ਉੱਤੇ ਕਿੰਨਾ ਕੁ ਕੰਮ ਹੋਇਆ? ਕਿਉਂਕਿ ਹੁਣ ਅਸੀਂ ਦੇਖ ਰਹੇ ਹਾਂ ਪੰਜਾਬੀ ਸਿਨੇਮਾ ਦਾ ਮਿਆਰ, ਮੈਂ ਜਿੱਦਾਂ ਪਹਿਲਾਂ ਗੱਲ ਕੀਤੀ, ਸਭ ਤੋਂ ਪਹਿਲਾਂ ਤੇ ਆਉਂਦੀ ਹੈ ਫਿਲਮ ਬੀਬੀ ਰਜਨੀ ਤੋਂ ਪਹਿਲਾਂ ਬੀਬੀ ਰਜਨੀ ਆਈ, ਫਿਰ ਅਰਦਾਸ ਮੂਵੀ ਆਉਂਦੀ ਹੈ ਗਿੱਪੀ ਬਾਈ ਹੋਰਾਂ ਦੀ, ਉਸ ਤੋਂ ਪਹਿਲਾਂ ਕੈਰੀ ਔਨ ਜੱਟਾ 3 ਨੇ 100 ਕਰੋੜ ਪਾਰ ਕੀਤਾ ਤੇ ਸਾਡਾ ਪੰਜਾਬੀ ਸਿਨੇਮਾ ਦਾ ਜਿਹੜਾ ਮਿਆਰ ਉਹ ਹੋਰ ਜ਼ਿਆਦਾ ਵਾਈਡ ਹੋ ਗਿਆ।
ਜੀ ਜੀ।
ਭਾਰਤ ਦੇ ਵਿੱਚ ਪਤਾ ਲੱਗਣ ਲੱਗ ਗਿਆ ਵੀ ਪੰਜਾਬੀ ਸਿਨੇਮਾ ਨਾਂ ਦਾ ਵੀ ਇੱਕ ਸਿਨੇਮਾ ਘਰ ਹੈਗਾ। ਤਾਂ ਕਿਵੇਂ ਦਾ ਲੱਗਦਾ ਸੀਗਾ ਬਾਈ ਸਕ੍ਰਿਪਟ ਪੜ੍ਹ ਕੇ, ਫਿਰ ਉਹਦੀ ਸ਼ੂਟਿੰਗ ਵੇਖੀ ਤੁਸੀਂ ਵੀ ਇੰਨਾ ਬਰੀਕੀ ਦੇ ਨਾਲ ਕੰਮ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਉੱਤੇ?
ਦੇਖੋ, ਜਿੱਦਾਂ ਦਾ ਕੰਮ akaal ਤੇ ਹੋਇਆ, akaal ਇਹ ਕੋਈ ਥੋੜੇ ਮਹੀਨੇ ਜਾਂ ਕੁਝ ਸਾਲਾਂ ਦੀ ਮਿਹਨਤ ਨਹੀਂ ਹੈ, ਬਾਈ ਬਹੁਤ ਟਾਈਮ ਪਹਿਲਾਂ ਤੋਂ ਬਣਾਉਣ ਨੂੰ ਫਿਰਦੇ ਸੀਗੇ।
ਹੂੰ। ਜੀ।
ਚਲੋ ਕੁਝ ਨਹੀਂ ਬਣ ਪਾਇਆ ਉਦਾਂ ਦਾ ਮਾਹੌਲ ਇਹਦਾ, ਜਦੋਂ ਜਿਹੜੀ ਚੀਜ਼ ਦਾ ਟਾਈਮ ਹੋਣਾ ਹੁੰਦਾ ਉਦੋਂ ਹੀ ਹੁੰਦੀ ਹੁੰਦੀ ਹੈ।
ਜੀ।
ਤਾਂ ਹੁਣ ਬਣੀ ਹੈ, ਸਮਾਂ ਦੀ ਅੱਛੀ ਗੱਲ ਹੈ।
ਹੂੰ।
ਤਾਂ ਇਹਦਾ ਜਿਹੜਾ ਸੈੱਟ ਬਣਾਇਆ, ਇਹਦੇ ਸੈੱਟ ਤੇ ਮਿਹਨਤ ਕੀਤੀ, ਕਾਸਟਿਊਮ, ਆਰਟ, ਜਿੰਨਾ ਵੀ ਹੈ ਮੇਕਅਪ, ਜਿੰਨਾ ਵੀ ਤਾਮਜਾਮ ਇਕੱਠਾ ਕੀਤਾ, ਬਹੁਤ ਜ਼ਿਆਦਾ ਮਿਹਨਤ ਲੱਗੀ ਇਹਨਾਂ ਤੇ, ਦਿਖਦੀ ਹੈ।
ਹੂੰ। ਜੀ। ਜੀ।
ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਫਿਲਮ 'ਚ ਵੀ ਦਿਸੇਗਾ ਕਿ ਵਾਕਈ ਯਾਰ ਕਿ ਕੋਈ ਪੰਜਾਬੀ ਫਿਲਮ ਦੇ ਵਿੱਚ ਇੰਨਾ ਜ਼ੋਰ ਲੱਗਿਆ ਹੋਇਆ, ਇੰਨੀ ਮਿਹਨਤ ਕੀਤੀ ਹੈ, ਇੰਨਾ ਟਾਈਮ ਲਾ ਕੇ ਇਹਨਾਂ ਨੇ ਫਿਲਮ ਬਣਾਈ ਹੈ।
ਹੂੰ। ਹੂੰ।
ਤਾਂ ਉਹ ਤੁਹਾਨੂੰ ਰੰਗ ਹੈ ਜਿਹੜਾ ਫਿਲਮ ਦਾ, ਉਹ ਸਾਰੇ ਸੈੱਟ ਦਾ ਮਾਹੌਲ, ਕਾਸਟਿਊਮ ਦਾ, ਜਿੰਨਾ ਵੀ ਮਿਹਨਤ ਆ, ਤੁਹਾਨੂੰ akaal ਜਦੋਂ ਦੇਖੋਗੇ ਤੁਹਾਨੂੰ ਦਿਖ ਜਾਣੀ।
ਜੀ।
ਔਰ ਰਹੀ ਗੱਲ ਸਿਨੇਮੇ ਦੀ, ਤਾਂ ਆਪਣਾ ਅਸਲ 'ਚ ਜਿਹੜੇ ਕਨਸੈਪਟ ਬਣਦੇ ਆ ਨਾ ਪੰਜਾਬੀ ਸਿਨੇਮੇ ਦੇ, ਉਹ ਜ਼ਿਆਦਾ ਵੱਡੇ ਨਹੀਂ ਹੁੰਦੇ, ਤਾਂ ਕਰਕੇ ਉਹ ਥੋੜ੍ਹੇ ਸੀਮਤ ਜਿਹੇ ਰਹਿ ਜਾਂਦੇ ਆ।
ਹੂੰ। ਜੀ। ਹੂੰ।
akaal ਹੋ ਗਿਆ, akaal film ਦਾ ਜਿਹੜਾ ਕਨਸੈਪਟ ਆ, ਇਹ ਥੋੜ੍ਹਾ ਗ੍ਰੈਂਜਰ ਵੱਡਾ ਇਹਦਾ, ਤਾਂ ਇਹ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਇੰਡਸਟਰੀ ਨੂੰ ਨਵੇਂ ਦਰਸ਼ਕ ਦੇਊਗੀ ਜੋੜ ਕੇ।
ਹੂੰ। ਜੀ।
ਜਿਵੇਂ ਹੋਰ ਵੀ ਅਰਦਾਸ ਨੇ ਵੀ ਕਾਫੀ ਦਰਸ਼ਕ ਜੋੜ ਕੇ ਦਿੱਤੇ, ਬੀਬੀ ਰਜਨੀ ਨੇ ਕਾਫੀ ਦਰਸ਼ਕ ਜੋੜ ਕੇ ਦਿੱਤੇ, ਤਾਂ ਉਵੇਂ ਇਹ ਵੀ ਫਿਲਮ ਕਾਫੀ ਸਾਰੇ ਦਰਸ਼ਕ ਨਵੇਂ ਖਿੱਚ ਕੇ ਲੈ ਕੇ ਆਊਗੀ।
ਜੀ ਜੀ ਜੀ। ਹਾਂ, ਬੀਬੀ ਰਜਨੀ। ਬਈ ਅੱਜ ਕੱਲ੍ਹ ਦੇ ਜਿੱਦਾਂ ਆਪਾਂ ਜ਼ਮਾਨੇ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਆਪਣੀ ਨੌਜਵਾਨੀ ਪੀੜ੍ਹੀ ਆ, ਸੋਸ਼ਲ ਮੀਡੀਆ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਹੋ ਗਈ, ਕਿਤਾਬਾਂ ਨੂੰ ਪੜ੍ਹਨਾ ਥੋੜ੍ਹਾ ਜਿਹਾ ਲੋਕ ਭੁੱਲ ਗਏ। ਤਾਂ ਕਿੰਨਾ ਕੁ ਜ਼ਰੂਰੀ ਆ ਆਪਣੇ ਸਿਨੇਮਾ ਦੇ ਘਰਾਂ ਦੇ ਵਾਸਤੇ, ਸਿਨੇਮਾ ਦੇ ਵਾਸਤੇ ਕਿ ਲੋਕਾਂ ਨੂੰ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਵਾਉਣ ਦੇ ਵਾਸਤੇ ਕੁਝ ਅਜਿਹੀਆਂ ਕਨਸੈਪਟ ਦੇ ਉੱਤੇ ਫਿਲਮਾਂ ਆਉਣ, ਤੇ ਹੁਣ ਆ ਵੀ ਰਹੀਆਂ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕਿੰਨਾ ਕੁ ਆਪਣੇ ਆਪਣੇ ਅੰਦਰ ਹੀ ਰੂਹ ਖੁਸ਼ ਹੁੰਦੀ ਹੈ ਵੀ ਹਾਂ ਵੀ ਪੰਜਾਬੀ ਸਿਨੇਮਾ ਸਾਡਾ ਇੰਨਾ ਵਰਸਟਾਈਲ ਵੀ ਹੈਗਾ ਤੇ ਇੰਨਾ ਇੰਨਾ ਸਬਜੈਕਟਸ ਦੇ ਉੱਤੇ, ਇੰਨੇ ਵਿਸ਼ਿਆਂ ਦੇ ਉੱਤੇ ਵੀ ਫਿਲਮਾਂ ਬਣ ਰਹੀਆਂ ਨੇ?
ਦੇਖੋ, ਅੱਜ ਦੇ ਜਾਂ ਪੁਰਾਣੇ ਟਾਈਮ ਦੀ ਗੱਲ ਕਰੋ ਤਾਂ ਫਰਕ ਕੋਈ ਹੈ ਨਹੀਂ ਗਾ। ਜੇ ਤੁਸੀਂ ਆਰਾਮ ਨਾਲ ਬੈਠ ਕੇ ਕਦੇ ਡਿਸਕਸ ਕਰਨੀ ਹੋਈ ਤਾਂ ਫਿਰ ਆਪਾਂ ਜਦੋਂ ਲਾਵਾਂਗੇ ਹਿਸਾਬ ਕਿਤਾਬ, ਥੋੜ੍ਹੇ ਜਿਹੇ ਸੰਸਾਧਨ ਬਦਲੇ ਆ, ਤਰੀਕੇ ਬਦਲੇ ਆ, ਟਾਈਮ ਉਹੀ ਹੈ, ਕੋਈ ਫਰਕ ਨਹੀਂ ਹੈ।
ਜੀ। ਜੀ। ਹੂੰ। ਜੀ। ਜੀ। ਜੀ।
ਜੇ ਕਦੇ ਤੁਸੀਂ ਪੁਰਾਣੇ ਟਾਈਮ ਨੂੰ ਵੀ ਜੋੜ ਤੋੜ ਕੇ ਦੇਖੋਗੇ, ਅੱਜ ਨਾਲ ਸੇਮ ਹੀ ਹੈ। ਬਟ ਆਪ ਸਿਨੇਮੇ ਦੀ ਤੇ ਫਿਲਮਾਂ ਦੀ ਆਪਾਂ ਗੱਲ ਕਰ ਸਕਦੇ ਹਾਂ, ਕਿਤਾਬਾਂ ਦੀ ਗੱਲ ਕਰ ਸਕਦੇ ਹਾਂ।
ਤੁਸੀਂ ਉਹ ਸਮਿਆਂ ਦੇ ਵਿੱਚੋਂ ਨਿਕਲ ਕੇ ਨਜ਼ਰ ਆਏ ਹੋ ਵੀ ਉਸ ਸਿਨੇਮਾ ਜਦੋਂ ਆਪਾਂ ਦਿਨ ਪ੍ਰਤੀ ਦਿਨ ਕਹਿੰਦੇ ਹੁੰਦੇ ਨੇ ਨਾ ਗਰੋਥ ਹੁੰਦੀ ਹੈ ਵੀ ਇਹ ਵੱਡਾ ਹੋ ਰਿਹਾ ਹੈ, ਇਹਦਾ ਲੋਕ ਨਵੇਂ ਜੁੜ ਰਹੇ ਨੇ।
ਹਾਂ, ਗਰੋ ਗਰੋ ਕਰ ਰਿਹਾ ਹੈ। ਹਾਂਜੀ ਹਾਂਜੀ, ਜਵਾਨ ਹੋ ਰਿਹਾ।
ਮੈਂ ਉਸ ਤਰੀਕੇ ਦੇ ਨਾਲ ਤੁਹਾਨੂੰ ਪੁੱਛ ਰਿਹਾ ਸੀਗਾ ਵੀ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਹਾਂ, ਮੈਂ ਉੱਥੇ ਹੀ ਆ ਰਿਹਾ ਸੀਗਾ ਕਿ ਹੁਣ ਜੇ ਆਪਾਂ ਸਿਨੇਮੇ ਦੀ ਗੱਲ ਕਰੀਏ ਤਾਂ ਪਹਿਲਾਂ ਸਾਡੇ ਕੋਲ ਨਾ ਸੋਰਸ ਥੋੜ੍ਹੇ ਹੁੰਦੇ ਸੀਗੇ, ਪ੍ਰੋਡਿਊਸਰ ਛੋਟੇ ਹੁੰਦੇ ਸੀਗੇ, ਇੰਨਾ ਪੈਸਾ ਲਾਉਂਦੇ ਨਹੀਂ ਸੀ, ਡਰਦੇ ਸੀਗੇ, ਤਾਂ ਫਿਰ ਉਸ ਪੈਸੇ 'ਚ ਓਨੇ ਕੁ ਸੋਰਸ 'ਚ ਫਿਲਮ ਬਣਾਉਣੀ ਪੈਂਦੀ ਸੀਗੀ।
ਹਾਂਜੀ ਹਾਂਜੀ। ਜੀ। ਜੀ ਜੀ। ਹੂੰ। ਜੀ।
ਹੁਣ ਥੋੜ੍ਹੇ ਪ੍ਰੋਡਿਊਸਰ ਖੁੱਲ੍ਹ ਰਹੇ ਆ, ਤਕਨੀਕਾਂ ਵੱਧ ਰਹੀਆਂ, ਕੈਮਰੇ ਵੱਡੇ ਆ ਰਹੇ ਆ, VFX ਇਹ ਉਹ ਸਾਰਾ ਕੁਛ ਹੁਣ ਮਿਲ ਰਿਹਾ, ਤਾਂ ਪ੍ਰੋਡਿਊਸਰ ਵੀ ਮਿਲ ਰਹੇ ਆ।
ਹੂੰ। ਹੂੰ।
ਹੁਣ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋ ਰਹੀਆਂ ਤਾਂ ਫਿਰ ਸਿਨੇਮਾ ਵੀ ਵੱਡਾ ਹੋ ਰਿਹਾ, ਫਿਲਮਾਂ ਵੀ ਵੱਡੀਆਂ ਹੋ ਰਹੀਆਂ।
ਜੀ। ਵਧੀਆ।
ਜੇ ਫਿਲਮਾਂ ਵੱਡੀਆਂ ਹੋ ਰਹੀਆਂ ਤਾਂ ਸਾਡੀ ਇੰਡਸਟਰੀ ਵੀ ਵੱਡੀ ਹੋ ਰਹੀ ਹੈ।
ਜੀ।
ਉਹ ਤਾਂ ਸੋਰਸ ਹੈ, ਜਿੱਦਾਂ ਦੇ ਸਾਨੂੰ ਸੋਰਸ ਮਿਲਣਗੇ।
ਜੀ।
ਹੁਣ ਇੱਕ ਪਾਸੇ ਤੁਸੀਂ ਕਹਿ ਲਓ ਕਿ ਚਲੋ ਜਿੰਨੇ 'ਚ ਵੀ ਬਣੀ ਆ ਅਕਾਲ, ਇੱਕ ਪਾਸੇ ਅਕਾਲ ਫਿਲਮ ਹੈ, ਇੱਕ ਪਾਸੇ ਅਕਾਲ ਫਿਲਮ ਬਣੀ ਹੈ ਪੰਜਾਬੀ 'ਚ, ਚਲੋ ਮੰਨ ਕੇ ਚਲੋ 30-40 ਕਰੋੜ ਰੁਪਈਆ ਲੱਗ ਗਿਆ, ਇੱਕ 40 ਕਰੋੜ 'ਚ ਅਕਾਲ ਫਿਲਮ ਬਣੀ ਹੈ, 300 ਕਰੋੜ ਦੇ ਵਿੱਚ ਇੱਕ ਬਾਹੂਬਲੀ ਫਿਲਮ ਬਣੀ ਹੈ।
ਹੂੰ। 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 ਜੀ।
ਹੁਣ 300 ਕਰੋੜ ਤੇ 40 ਕਰੋੜ ਦਾ ਜਿਹੜਾ ਗੈਪ ਹੈ ਉਹ ਤੁਸੀਂ ਕਿਵੇਂ ਫਿਲ ਕਰੋਗੇ?
ਹਾਂਜੀ। ਜੀ ਜੀ, ਇਹ ਤੇ ਸਹੀ ਗੱਲ।
ਤੁਸੀਂ ਅਕਾਲ ਨੂੰ ਦਿਓ 300 ਕਰੋੜ, ਫਿਰ ਦੇਖਿਓ ਕੀ ਬਣਦਾ। ਮੈਂ ਇਕੱਲੀ ਅਕਾਲ ਦੀ ਤਾਂ ਗੱਲ ਕਰ ਰਿਹਾ ਕਿਉਂਕਿ ਆਪਾਂ ਅਕਾਲ ਦੇ ਸੈੱਟ ਤੇ ਖੜੇ ਹਾਂ, ਅਦਰਵਾਈਜ਼ ਮੈਂ ਹਰ ਫਿਲਮ ਦੀ ਗੱਲ ਕਰਦਾ ਕਿ ਤੁਸੀਂ ਪੰਜਾਬੀ ਫਿਲਮ ਨੂੰ ਦਿਓ 100 ਕਰੋੜ ਬਜਟ, ਪਰ ਉਹ ਜਿਹੜਾ ਬਜਟ ਲੈ ਰਹੇ ਨੇ, ਜਿਹੜੇ ਫਿਲਮ ਬਣਾ ਰਹੇ ਨੇ, ਉਹਨਾਂ ਨੂੰ ਵੀ ਇਹ ਸੋਚਣਾ ਪਊਗਾ ਨਾ ਕਿ ਜੇ ਅਸੀਂ 100 ਕਰੋੜ ਫਿਲਮ ਤੇ ਲਾ ਰਹੇ ਹਾਂ ਤਾਂ ਅਸੀਂ 200, 250, 300 ਕਰੋੜ ਦੀ ਰਿਕਵਰੀ ਵੀ ਸੋਚੀਏ ਨਾਲ, ਕਿ ਇਹਨੂੰ ਉਸ ਵੱਡੇ ਪੱਧਰ ਦੀ ਸਕ੍ਰਿਪਟ ਲਈਏ, ਉਸ ਵੱਡੇ ਪੱਧਰ ਦਾ ਸਿਨੇਮਾ ਬਣਾਈਏ, ਸਿਨੇਮੇ ਦੇ ਵਿੱਚ ਥੋੜ੍ਹੀ ਤਕਨੀਕ ਬਦਲੀਏ, ਹੋਰ ਵੀ ਇੰਟਰਸਟਿੰਗ ਬਣਾਈਏ ਇਹਨੂੰ, ਤਾਂ ਕਿ ਇਹਨੂੰ ਜਿਹੜੇ ਬਾਹਰਲੇ ਦਰਸ਼ਕ ਵੀ ਹੈ, ਜਿਹੜੇ ਆਲ ਇੰਡੀਆ ਦੇ ਦਰਸ਼ਕ, ਪਾਕਿਸਤਾਨ ਦੇ, ਪੂਰੇ ਵਰਲਡ ਦੇ ਦਰਸ਼ਕ ਜੋੜੀਏ, ਤਾਂ ਕਿ ਸਿਨੇਮੇ ਨੂੰ ਹੋਰ ਵੱਡਾ ਕਰੀਏ।
ਸਰ। ਜੀ। ਹੂੰ ਹੂੰ। ਜੀ। ਬਈ ਕਿਰਦਾਰਾਂ ਦੀ ਜੇਕਰ ਮੈਂ ਗੱਲ ਕਰਾਂ ਤੇ ਸਾਡੇ ਜਿਹੜੇ ਮੁੱਖ ਕਿਰਦਾਰ ਨੇ ਉਹਨਾਂ ਦੇ ਵਿੱਚ ਗਿੱਪੀ ਬਾਈ, gurpreet ghuggi ਬਾਈ, nimrat khaira ਨਜ਼ਰ ਆ ਰਹੇ ਨੇ।
ਜੀ ਜੀ।
ਉਸ ਤੋਂ ਬਾਅਦ nikteen dheer ਬਾਹਰ ਤੋਂ Bollywood ਤੋਂ ਹੈ, ਪ੍ਰਿੰਸ ਬਾਈ ਹੋ ਗਏ, ਹੁਣ ਪਿੱਛੇ ਆਪਣੇ ਭੁੱਲਰ ਭਾਈ ਹੋ ਗਈ, ਭਾਨਾ ਬਾਈ, ਜਰਨੈਲ ਭਾਜੀ ਹੋ ਗਏ।
ਹਾਂ, ਪ੍ਰਿੰਸ ਬਾਈ, ਕਮਲਜੀਤ ਜੀ, ਹਾਂ, ਭਾਨਾ ਭਾਜੀ ਹੋ ਗਏ, ਭੁੱਲਰ ਭਾਜੀ ਹੋ ਗਏ, ਹਾਂ, ਜਰਨੈਲ ਭਾਜੀ ਹੋ ਗਏ,
ਐਡੀ ਵੱਡੀ ਜਦੋਂ ਸਟਾਰ ਕਾਸਟ ਹੁੰਦੀ ਹੈ, ਕਿਰਦਾਰ ਐਡੇ ਐਡੇ ਹੁੰਦੇ ਨੇ ਤੇ ਉਹਨਾਂ ਦੇ ਉੱਤੇ ਇੱਕ ਮਾਣ ਵੀ ਬੜਾ ਹੋ ਜਾਂਦਾ ਵੀ ਯਾਰ ਜੇ ਇਹ ਇਕੱਠੇ ਹੋਏ ਨੇ ਤੇ ਕੁਛ ਨਾ ਕੁਛ ਵੱਡਾ ਧਮਾਕਾ ਹੀ ਹੋਏਗਾ।
ਕੁਛ ਤਾਂ ਵੱਡਾ ਧਮਾਕਾ ਹੋਏਗਾ।
ਕਿੱਦਾਂ ਵੇਖਦੇ ਹੋ? ਤੇ ਇੱਕ ਉਹ ਨਾ ਨਰਵਸਨੈਸ ਜੀ ਹੁੰਦੀ ਆ ਜਦੋਂ ਆਪਾਂ ਵੱਡੀ ਫਿਲਮ ਨੂੰ ਕਰਦੇ ਹਾਂ ਲੋਕਾਂ ਤੱਕ ਲੈ ਕੇ ਆਉਣ ਦੀ, ਉਹ ਮੈਂ ਕਿੱਦਾਂ ਹੁਣ ਦਰਸਾਵਾਂ, ਮੇਰੇ ਕੋਲ ਸ਼ਬਦ ਨਹੀਂ ਮੁੱਕ ਗਏ ਕਿ ਕਿਰਦਾਰ ਹੀ ਸਮਝਣਾ ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਹੁਣ ਇੱਕ ਲੋਕਾਂ ਦੇ ਵਿੱਚ ਇੰਤਜ਼ਾਰ ਚੱਲ ਰਿਹਾ ਹੁੰਦਾ ਹੈ, ਇੱਕ ਲੰਬੀ ਸਮੇਂ ਦੀ ਘੜੀ ਪੈ ਜਾਂਦੀ ਹੈ ਵੀ ਕਦੋਂ ਆਵੇਗੀ, ਕਦੋਂ ਆਵੇਗੀ, ਕਦੇ ਆਵੇਗੀ।
ਜੀ। ਕਦੋਂ ਆਵੇ?
ਕਿੰਨੀ ਕੁ ਨਰਵਸਨੈਸ ਆ ਤੇ ਕਿੰਨਾ ਕੁ ਐਕਸਾਈਟਡ ਹੋ ਫਿਲਮ ਨੂੰ ਲੈ ਕੇ?
ਨਹੀਂ, ਮੈਂ ਤਾਂ ਦੇਖੋ ਹਰੇਕ ਫਿਲਮ ਨੂੰ ਲੈ ਕੇ ਪੋਜ਼ਿਟਿਵ ਰਹਿੰਦਾ।
ਜੀ।
ਪੋਜ਼ਿਟਿਵ ਮਤਲਬ ਕਹਿਣ ਦਾ ਭਾਵ ਮੈਨੂੰ ਪਤਾ ਕਿ ਜਿਹਨੇ ਦੇਖਣੀ ਉਹਨੇ ਦੇਖ ਲੈਣੀ ਹੈ, ਠੀਕ ਹੈ, ਕਿਉਂਕਿ ਫਿਲਮ ਸਿਨੇਮੇ ਦੇ ਦਰਸ਼ਕ ਬਹੁਤ ਨੇ, ਚੰਗੇ ਸਿਨੇਮੇ ਦੇ ਬਹੁਤ ਨੇ, ਤਾਂ ਚੰਗਾ ਸਿਨੇਮਾ ਜਦੋਂ ਕੋਈ ਬਣੂਗਾ ਤਾਂ ਉਹਨੂੰ ਲੋਕ ਦੇਖਣਗੇ ਹੀ ਦੇਖਣਗੇ, ਨਕਾਰ ਨਹੀਂ ਸਕਦੇ, ਠੀਕ ਹੈ।
ਜੀ ਜੀ। ਜੀ। ਹੂੰ। ਜੀ। ਜੀ ਜੀ।
ਦੂਜੀ ਗੱਲ ਰਹੀ ਕਿਰਦਾਰਾਂ ਦੀ, ਤਾਂ ਇਹਦੇ 'ਚ ਭਾਵੇਂ ਅਕਾਲ ਵੱਡੇ ਕਰੈਕਟਰ ਜਿਵੇਂ ਗਿੱਪੀ ਬਾਜੀ ਕਰ ਰਹੇ ਨੇ ਲੀਡ ਤੇ, ਪਰ ਇਹਦੇ ਵਿੱਚ ਇੱਕ ਸੈਨਿਕ ਵੀ ਅਹਿਮ ਕਿਰਦਾਰ 'ਚ ਹੈ।
ਹੂੰ। ਜੀ ਜੀ
ਕੱਲਾ ਕੱਲਾ ਕਿਰਦਾਰ ਇਹਦਾ ਅਹਿਮ ਹੈ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਕੋਈ ਵੀ ਕਿਰਦਾਰ ਇਹ ਨਹੀਂ ਲੱਗੂਗਾ ਕਿ ਇਹ ਵੱਡਾ ਹੈ, ਛੋਟਾ। ਹਾਂ, ਕੁਝ ਫਿਲਮ ਦੇ ਕੁਝ ਰੂਲ ਹੁੰਦੇ ਆ ਜਿਹਦੇ ਕਰਕੇ ਕੁਝ ਕਿਰਦਾਰ ਸਾਨੂੰ ਪਿੱਲਰ ਖੜੇ ਕਰਨੇ ਪੈਂਦੇ ਆ, ਉਹ ਮਜਬੂਰੀ ਕਹਿ ਲਓ, ਉਹ ਜ਼ਰੂਰਤ ਕਹਿ ਲਓ, ਉਹ ਜੋ ਮਰਜ਼ੀ ਕਹਿ ਲਓ।
ਹਾਂ ਪੈਂਦੇ।
ਤਾਂ ਗਿੱਪੀ ਬਾਈ ਨੇ ਹਰੇਕ ਕਰੈਕਟਰ ਨੂੰ ਮਜ਼ਬੂਤ ਰੱਖਿਆ। ਜੇ ਵੱਡੇ ਥੰਮ ਰੱਖੇ ਹੋਏ ਆ, ਤਾਂ ਜਿਹੜੇ ਨਾਲ ਦੂਜੇ ਕਰੈਕਟਰ ਆ, ਇੱਕ ਸੈਨਿਕ ਵੀ ਹੈ ਜਾਂ ਇੱਕ ਨਗਾੜਾ ਵੀ ਵਜਾ ਰਿਹਾ, ਤਾਂ ਉਹਦੀ ਵੀ ਇੱਕ ਅਹਿਮ ਭੂਮਿਕਾ, ਉਹਦੇ ਬਿਨਾਂ ਵੀ ਫਿਲਮ ਅਧੂਰੀ ਆ।
ਜੀ ਜੀ।
ਤਾਂ ਸਾਰੇ ਕਿਰਦਾਰ ਹੀ ਅਕਾਲ ਦੇ ਸਾਰੇ ਅਹਿਮ ਨੇ।
10 ਅਪ੍ਰੈਲ ਨੂੰ ਬਾਈ ਫਿਲਮ ਆ ਰਹੀ ਹੈ, ਕੀ ਕਹੋਗੇ ਸਾਡੇ ਦਰਸ਼ਕਾਂ ਦੇ ਵਾਸਤੇ?
ਜੀ
ਇੱਕ ਸੁਨੇਹਾ ਹੋ ਜੇ ਤੇ ਫੈਮਿਲੀ ਦੇ ਵਾਸਤੇ ਫਿਲਮ ਬਣੀ ਹੋਈ ਆ, ਫੈਮਿਲੀ ਦੇ ਨਾਲ ਪਹੁੰਚਣ ਜੀ ਪਲੀਜ਼।
ਜੀ ਜੀ। ਮੈਂ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਕਿ ਐਦਾਂ ਦੀਆਂ ਫਿਲਮਾਂ ਜੇ ਤੁਸੀਂ ਹੋਰ ਦੇਖਣੀਆਂ ਚਾਹੁੰਦੇ ਹੋ, ਬਾਰ-ਬਾਰ ਦੇਖਣੀਆਂ ਚਾਹੁੰਦੇ ਹੋ, ਜੇ ਚਾਹੁੰਦੇ ਹੋ ਸਿਨੇਮਾ ਸਾਡੇ ਬੱਚਿਆਂ ਲਈ ਬਣੇ, ਸਾਡੇ ਬੱਚਿਆਂ ਦੇ ਭਵਿੱਖ ਲਈ ਬਣੇ, ਤਾਂ ਅਕਾਲ ਵਰਗੀਆਂ ਫਿਲਮਾਂ ਦੇਖਣੀਆਂ ਬਹੁਤ ਜ਼ਰੂਰੀ ਹੈ ਔਰ ਪੂਰੀ ਫੈਮਿਲੀ ਨਾਲ ਦੇਖਣੀਆਂ ਜ਼ਰੂਰੀ ਹੈ। ਇਸ ਲਈ 10 ਅਪ੍ਰੈਲ ਨੂੰ ਸਿਨੇਮੇ ਘਰਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿਓ। ਅਕਾਲ ਆ ਰਹੀ ਹੈ 10 ਅਪ੍ਰੈਲ।
ਧੰਨਵਾਦ ਬਾਈ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨੀ ਸੋਹਣੀ ਸਾਡੇ ਵਾਸਤੇ ਫਿਲਮ ਬਣਾ ਕੇ ਲੈ ਕੇ ਆਏ, ਬਹੁਤ ਧੰਨਵਾਦ।
Thank you, thank you so much ਬਾਈ। ਨਹੀਂ, ਧੰਨਵਾਦ ਗਿੱਪੀ ਬਾਈ ਦਾ ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ।
ਤਾਂ ਜੀ ਜੀ ਬਾਈ, thank you, thank you.
Thank you so much.
10 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ ਅਕਾਲ। rang dev ਭਾਈ ਮਿਲੇ ਸੀਗੇ, ਰੰਗ ਚੜਾਉਣਗੇ ਤੁਹਾਡੇ ਉੱਤੇ ਆਪਣੀ Akaal movie ਦਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਜੇਬਿਲਾ, ਧੰਨਵਾਦ, ਸਤਿ ਸ਼੍ਰੀ ਅਕਾਲ।